ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਜਿੱਥੇ ਉਹਨਾਂ ਨੇ ਇੱਕ ਪਾਸੇ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਹ ਕਹਿੰਦੇ ਇਹਨਾਂ ਜਿਹੜੀ ਭਰਤੀ ਹੋ ਰਹੀ ਹੈ ਉਹ ਤਾਂ ਠੀਕ ਆ, ਪਰ ਜਿਹੜੀ ਕਾਫੀ ਜਾਲੀ ਵੋਟਾਂ ਬਣਾਈਆਂ ਗਈਆਂ ਨੇ, ਜਿਹਦੇ ਚੱਲਦੇ ਅੱਜ ਉਹਨਾਂ ਨੇ ਗੁਰਦੁਆਰਾ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਵੀ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਹਾਲਾਂਕਿ ਸੁਖਬੀਰ ਬਾਦਲ ਵੀ ਨਾਲ ਰਹੇ ਇਸ ਮੀਟਿੰਗ ਦੇ ਵਿੱਚ, ਪਰ ਸੁਖਬੀਰ ਬਾਦਲ ਕੈਮਰੇ ਸਾਹਮਣੇ ਨਹੀਂ ਆਏ, ਉਹ ਦੂਰੋਂ ਹੀ ਚਲੇ ਗਏ ਜੀ ਮੀਡੀਆ ਨਾਲ ਗੱਲਬਾਤ ਕਰਨ ਤੋਂ ਬਗੈਰ ਜੀ।
ਇਹ ਅੱਜ ਉੱਥੇ ਗਏ ਆ ਜੀ, ਬੜੀਆਂ ਤਰੁੱਟੀਆਂ ਨੇ। ਹੁਣ ਤੱਕ ਘੱਟੋ ਘੱਟ ਵੀ 7-8 ਵਾਰ ਤਾਂ ਇਹ ਵੋਟਾਂ ਬਣਾਉਣ ਦਾ ਸਿਲਸਿਲਾ ਵੱਧ ਗਿਆ। ਜਦ ਅਕਾਲ ਤਖਤ ਸਾਹਿਬ ਨੇ ਹੁਕਮ ਕਰਤਾ ਕਿ ਤੁਸੀਂ 7 ਮੈਂਬਰੀ ਟੀਮ ਦੇ ਵਿੱਚ, ਉਹਨਾਂ ਨੇ 6 ਬਣਾਏ ਸੀ, ਇੱਕ ਵਧਾਤਾ, ਮੁੜ ਕੇ ਭਰਤੀ ਕਰੋ। ਪਤਾ ਸਾਨੂੰ ਵੀ ਲੱਗਿਆ ਕਿ ਕਈ ਥਾਵਾਂ ਤੇ ਨਾਵਾਂ ਦੇ ਨਾਲ ਫੋਟੋਆਂ ਨਹੀਂ, ਕਈ ਕੌਰ ਜਾਂ ਸਿੰਘ ਨਹੀਂ ਲਾਇਆ, ਪਤਾ ਕਿਵੇਂ ਲੱਗੂ, ਨਿਖੇੜਾ ਕਿਵੇਂ ਹੋਊਗਾ ਕਿ ਬੰਦਾ ਮਰਦ ਹੈ ਕਿ ਔਰਤ ਹੈ।
ਭਾਈ ਸੁਖਰਾਜ ਜੋ ਕਿ ਬੇਅਦਬੀ ਦਾ ਮੁੱਦਾ ਚੁੱਕਦੇ ਨੇ ਤੇ ਉਹਨਾਂ ਵੱਲੋਂ ਵੀ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਚਿੱਠੀ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਜੋ ਤੁਸੀਂ ਕਿਹਾ ਸੀ ਵੀ ਇਨਵਿਨ ਲਾਗੂ ਕੀਤਾ ਜਾਵੇ, ਉਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ ਜੀ।
ਉਹਨਾਂ ਨੇ ਚਿੱਠੀ ਲਿਖੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਉਹਨਾਂ ਨੇ ਚਿੱਠੀ ਵੈਸੇ ਲਿਖਤੀ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ, ਖਾਸ ਕਰ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਅਕਾਲੀ ਦਲ ਦੇ ਕਈ ਹਿੱਸੇਦਾਰ ਨੇ, ਉਹ ਜਾ ਜਾ ਕੇ ਵਫਦ ਦੇ ਰੂਪ ਦੇ ਵਿੱਚ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਸੌਂਪ ਰਹੇ ਨੇ ਕਿ ਜਿਹੜਾ ਤੁਸੀਂ 2 ਦਸੰਬਰ ਨੂੰ ਫੈਸਲਾ ਸੁਣਾਇਆ, ਜਿਹੜਿਆਂ ਨੇ ਹੁਣ ਤੱਕ ਆਪਣੇ ਆਪ ਨੂੰ ਪੰਥਕ ਦਾ ਮੁਖੌਟਾ ਪਾ ਕੇ ਰੱਖਿਆ ਕਥਿਤ ਰੂਪ ਦੇ ਵਿੱਚ, ਉਹੀ ਨਹੀਂ ਮੰਨਦੇ। ਉਹ ਕਹਿੰਦੇ ਇੱਕ ਵਾਰ ਫੇਰ ਪੰਥ ਦਾ ਨੁਮਾਇੰਦਾ ਸਿਆਸੀ ਜਮਾਤ, ਤੁਸੀਂ ਬਹੁਤ ਵਧੀਆ ਕਦਮ ਕੀਤਾ ਸੀ ਤੇ ਅਕਾਲੀ ਦਲ ਦੀ ਸਿਆਸਤ ਇਸ ਤਰੀਕੇ ਨਾਲ ਮੁੜ ਕੇ ਉੱਭਰ ਸਕਦੀ ਸੀ। ਇਹ ਸਮੁੱਚੇ ਸਿੱਖ ਪੰਥ ਨੂੰ ਜਥੇਦਾਰ ਅਕਾਲ ਤਖਤ ਗਿਆਨੀ ਰਘਵੀਰ ਸਿੰਘ ਜੀ ਤੋਂ ਆਸ ਹੈ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਦੇ ਵਿੱਚ ਝੰਡਾ ਚੜਾਉਣਾ ਸੀਗਾ, ਪਰ 26 ਜਨਵਰੀ ਦੇ ਚੱਲਦੇ ਤੁਹਾਨੂੰ ਪਤਾ ਧਮਕੀਆਂ ਬਹੁਤ ਆਉਂਦੀਆਂ ਨੇ। ਹੁਣ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਬਦਲ ਦਿੱਤਾ ਗਿਆ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਅਧਿਕਾਰੀ ਕਹਿ ਰਹੇ ਨੇ ਵੀ ਪਟਿਆਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਝੰਡਾ ਚੜਾਉਣਗੇ। ਢਿੱਲੋਂ ਸਾਹਿਬ।
ਦੇਖੋ, ਅਜੇ ਤੱਕ ਆਫੀਸ਼ੀਅਲ ਤੌਰ ਤੇ ਜਾਰੀ ਤਾਂ ਨਹੀਂ ਹੋਇਆ, ਪਰ ਸਰਕਾਰੀ ਬੁਲਾਰੇ ਕੋਲੇ ਇਹ ਸੂਚਨਾ ਪਹੁੰਚੀ ਹੈ। ਭਗਵੰਤ ਮਾਨ ਨੇ ਝੰਡਾ ਲਹਿਰਾਉਣਾ ਸੀ ਫਰੀਦਕੋਟ ਦੇ ਵਿੱਚ, ਪਟਿਆਲੇ ਦੇ ਵਿੱਚ ਬਰਿੰਦਰ ਗੋਇਲ ਸਾਹਿਬ ਨੇ ਲਹਿਰਾਉਣਾ ਸੀ, ਜਿਹੜੇ ਖਣਨ ਦੇ ਮੰਤਰੀ। ਪਤਾ ਇਹ ਲੱਗਿਆ ਕਿ ਬਹੁਤ ਸਾਰੀਆਂ ਕਿਸਾਨ ਤੇ ਹੋਰ ਜਥੇਬੰਦੀਆਂ, ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ ਨੂੰ ਚਾਰਜ ਵਗੈਰਾ ਨਹੀਂ ਦਿੱਤੇ ਗਏ, ਉਹ 250 ਦੇ ਕਰੀਬ ਗਿਣਤੀ ਆ ਉਹਨਾਂ ਦੀ। ਉਹ ਕਹਿੰਦੇ ਭਗਵੰਤ ਮਾਨ ਜੀ ਆਓ, ਤੁਹਾਡਾ ਕਾਲੇ ਝੰਡਿਆਂ ਨਾਲ ਸਵਾਗਤ ਕਰਾਂਗੇ।
ਕਿ ਜਿੱਥੇ ਸਰਵਨ ਸਿੰਘ ਪੰਧੇਰ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਕਿਸਾਨਾਂ ਦਾ ਇਕੱਠ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਆਪਾਂ 26 ਜਨਵਰੀ ਵਾਲੇ ਦਿਨ ਟਰੈਕਟਰ ਮਾਰਚ ਕੱਢਾਂਗੇ ਤੇ ਭਾਜਪਾ ਦੇ ਘਰ ਵੀ ਘੇਰਾਂਗੇ।
ਚਲੋ ਜੀ, ਕੱਢੋ ਟਰੈਕਟਰ ਮਾਰਚ। ਇਹਨਾਂ ਦਾ ਆਪਣਾ ਪ੍ਰੋਗਰਾਮ ਹੈ ਕਿ ਭਾਜਪਾ ਵਾਲਿਆਂ ਦੇ ਘਰ ਘੇਰਨੇ ਨੇ, ਘੇਰੋ। ਪਰ ਥੋੜ੍ਹਾ ਬਹੁਤਾ ਜੇ ਇਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਆ ਉੱਥੇ ਇੱਕ ਅੱਧਾ ਦਿਨ ਪਾਸਾ ਆਸਾ ਕਰ ਲਿਆ ਕਰੋ ਤਾਂ ਜ਼ਿਆਦਾ ਵਧੀਆ। ਅਸੀਂ ਬਿਨਾਂ ਮਤਲਬ ਤੋਂ ਆਮ ਲੋਕਾਂ ਦੇ ਵਿੱਚ ਵੀ ਹੋਰ ਤਰ੍ਹਾਂ ਦਾ ਅਕਸ ਲੈ ਕੇ ਚੱਲੇ ਹਾਂ, ਜਿਹਦੇ ਤੋਂ ਬਚਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਸ਼ੁਰੂਆਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਜਿੱਥੇ ਉਹਨਾਂ ਨੇ ਇੱਕ ਪਾਸੇ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਹ ਕਹਿੰਦੇ ਇਹਨਾਂ ਜਿਹੜੀ ਭਰਤੀ ਹੋ ਰਹੀ ਹੈ ਉਹ ਤਾਂ ਠੀਕ ਆ, ਪਰ ਜਿਹੜੀ ਕਾਫੀ ਜਾਅਲੀ ਵੋਟਾਂ ਬਣਾਈਆਂ ਗਈਆਂ ਨੇ, ਜਿਹਦੇ ਚੱਲਦੇ ਅੱਜ ਉਹਨਾਂ ਨੇ ਗੁਰਦੁਆਰਾ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਵੀ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਹਾਲਾਂਕਿ ਸੁਖਬੀਰ ਬਾਦਲ ਵੀ ਨਾਲ ਰਹੇ ਇਸ ਮੀਟਿੰਗ ਦੇ ਵਿੱਚ, ਪਰ ਸੁਖਬੀਰ ਬਾਦਲ ਕੈਮਰੇ ਸਾਹਮਣੇ ਨਹੀਂ ਆਏ, ਉਹ ਦੂਰੋਂ ਹੀ ਚਲੇ ਗਏ ਜੀ ਮੀਡੀਆ ਨਾਲ ਗੱਲਬਾਤ ਕਰਨ ਤੋਂ ਬਗੈਰ ਜੀ।
ਦੇਖੋ, ਜਿਹੜਾ ਸਿੱਖ ਗੁਰਦੁਆਰਾ ਕਮਿਸ਼ਨ ਹੈ, ਜਸਟਿਸ SS ਸਾਰੋਂ ਦੀ ਅਗਵਾਈ ਹੇਠ ਬਣਿਆ ਹੋਇਆ, ਇਹ ਅੱਜ ਉੱਥੇ ਗਏ ਆ ਜੀ। ਬੜੀਆਂ ਤਰੁੱਟੀਆਂ ਨੇ। ਹੁਣ ਤੱਕ ਘੱਟੋ ਘੱਟ ਵੀ 7-8 ਵਾਰ ਤਾਂ ਇਹ ਵੋਟਾਂ ਬਣਾਉਣ ਦਾ ਸਿਲਸਿਲਾ ਵੱਧ ਗਿਆ। ਇਹ ਉਦੋਂ ਸਰਗਰਮ ਹੋਏ ਨੇ ਜਦੋਂ 2 ਦਸੰਬਰ ਨੂੰ ਜਦ ਅਕਾਲ ਤਖਤ ਸਾਹਿਬ ਨੇ ਹੁਕਮ ਕਰਤਾ ਕਿ ਤੁਸੀਂ 7 ਮੈਂਬਰੀ ਟੀਮ ਦੇ ਵਿੱਚ, ਉਹਨਾਂ ਨੇ 6 ਬਣਾਏ ਸੀ, ਇੱਕ ਵਧਾਤਾ, ਮੁੜ ਕੇ ਭਰਤੀ ਕਰੋ। ਹੋਰ ਮਾਮਲੇ ਉੱਠ ਪੜੇ। ਠੀਕ ਹੈ ਜੀ, ਉਹਦੇ ਵਿੱਚ ਗਲਤੀਆਂ ਹੈਗੀਆਂ, ਗਲਤੀਆਂ ਸੋਧੀਆਂ ਜਾਣੀਆਂ ਚਾਹੀਦੀਆਂ ਨੇ, ਇਹਨਾਂ ਦਾ ਹੱਕ ਹੈ। ਤੇ ਜਸਟਿਸ ਸਾਰੋਂ ਨੇ ਕੀ ਕਿਹਾ? ਉਹ ਕਹਿੰਦੇ ਲਿਆਓ ਜੀ, ਜਿਹੜੇ ਤੁਹਾਡੇ ਇਤਰਾਜ਼ ਨੇ ਇਹ ਨਾ ਵੀ ਜਾਂਦੇ, ਜਦੋਂ ਇਸ ਤਰ੍ਹਾਂ ਦੀਆਂ ਵੋਟਾਂ ਕੋਈ ਵੀ ਬਣਨ, ਪ੍ਰਸ਼ਾਸਨ ਵੀ ਬਣਾਵੇ, ਉਹ ਜਦੋਂ ਭਰਤੀ ਪ੍ਰਕਿਰਿਆ ਮੁਕੰਮਲ ਹੋ ਜਾਂਦੀ ਹੈ ਫਿਰ ਉਹ ਇੱਕ ਨੋਟਿਸ ਲਾ ਦਿੰਦੇ ਨੇ ਕਿ ਤੁਹਾਨੂੰ ਜੇ ਇਹਦੇ ਵਿੱਚ ਕੋਈ ਤਰੁੱਟੀ ਲੱਗਦੀ ਹੈ, ਗਲਤ ਵੋਟ ਬਣ ਗਈ ਹੈ, ਕਿਰਪਾ ਕਰਕੇ ਉਹਦੇ ਬਾਰੇ ਜਾਣਕਾਰੀ ਦੇ ਦਿਓ।
ਤਾਂ ਕਿ ਉਹ ਪ੍ਰਕਿਰਿਆ ਨੂੰ, ਉਸ ਗਲਤੀ ਨੂੰ ਸੋਧਿਆ ਜਾ ਸਕੇ। ਹੁਣ ਇਹ ਵੀ ਉੱਥੇ ਗਏ ਜਸਟਿਸ ਐਸ ਐਸ ਸਾਰੋਂ ਸਾਹਿਬ ਦੇ ਦਫ਼ਤਰ ਦੇ ਵਿੱਚ। ਪਤਾ ਸਾਨੂੰ ਵੀ ਲੱਗਿਆ ਕਿ ਕਈ ਥਾਵਾਂ ਤੇ ਨਾਵਾਂ ਦੇ ਨਾਲ ਫੋਟੋਆਂ ਨਹੀਂ, ਕਈ ਕੌਰ ਜਾਂ ਸਿੰਘ ਨਹੀਂ ਲਾਇਆ, ਪਤਾ ਕਿਵੇਂ ਲੱਗੂ, ਨਿਖੇੜਾ ਕਿਵੇਂ ਹੋਊਗਾ ਕਿ ਬੰਦਾ ਮਰਦ ਹੈ ਕਿ ਔਰਤ ਹੈ। ਹੋਣਗੀਆਂ, ਅਸੀਂ ਕਦੋਂ ਕਹਿੰਦੇ ਹਾਂ ਕਿ ਨਹੀਂ। ਇਹ ਉਹ ਵਫਦ ਇਹ ਗਿਆ, ਉਹਨਾਂ ਨੂੰ ਇੱਕ ਮੰਗ ਪੱਤਰ ਦੇ ਆਇਆ ਕਿ ਜੀ ਇਹ ਜਿਹੜਾ ਇਹਦੀ ਜਾਂਚ ਕਰਾਈ ਜਾਵੇ। ਪਤਾ ਨਹੀਂ ਹੁਣ ਜਾਂਚ ਕਹਿ ਕੇ ਆਏ ਨੇ, ਇਹਨਾਂ ਕੋਲ ਸਬੂਤ ਹੋਣਾ ਕੋਈ ਕਿ ਇੱਥੇ ਗੜਬੜ ਹੋਈ ਹੈ, ਤੇ ਜੇ ਗੜਬੜ ਹੋਈ ਹੈ ਤਾਂ ਜਾਂਚ ਹੋਣੀ ਵੀ ਚਾਹੀਦੀ ਹੈ। ਸੋ ਬਲਵਿੰਦਰ ਸਿੰਘ ਇਹ ਹੁਣ ਉੱਥੇ ਗਏ। ਅਸਲ ਦੇ ਵਿੱਚ ਲੋਕਾਂ 'ਚ ਚਰਚਾ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਹੀ ਨਹੀਂ ਦੇਣਾ ਚਾਹੁੰਦੇ। ਕਾਬਜੇ ਨੇ, ਜੇ ਵੋਟਾਂ ਪੈ ਗਈਆਂ, ਕੋਈ ਨਵਾਂ ਧਿਰ ਆ ਗਈ, ਤੇ ਫਿਰ ਜਿਹੜੀਆਂ ਚੰਮਦੀਆਂ ਇਹਨਾਂ ਨੇ ਚਲਾਈਆਂ ਨੇ ਉਹਦੀ ਜਾਂਚ ਵੀ ਹੋ ਜੂ। ਸੋ ਇਹਨਾਂ ਦਾ ਵਫਦ ਸੀ ਜਿਹੜਾ, ਉਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ, ਸੁਖਵੀਰ ਸਿੰਘ, ਡਾਕਟਰ ਦਲਜੀਤ ਚੀਮਾ, ਹੀਰਾ ਸਿੰਘ ਗਾਬੜੀਆਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਵੀ ਉੱਥੇ ਨਾਲ ਹਾਜ਼ਰ ਸਨ। ਇਹ ਦੇ ਆਏ। ਮੇਰਾ ਖਿਆਲ ਜਿਹੜੇ ਐਸ ਐਸ ਸਾਰੋਂ ਸਾਹਿਬ ਨੇ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ, ਉਹ ਇਹਦੀ ਪੜਤਾਲ ਕਰਾ ਲੈਣਗੇ। ਇਹ ਉਹਨਾਂ ਤੇ ਨਿਰਭਰ ਕਰਦਾ ਕਿ ਉਹ ਪੜਤਾਲ ਕਿਸ ਤੋਂ ਕਰਾਉਂਦੇ ਹੈ, ਪਰ ਹੋਣੀ ਚਾਹੀਦੀ ਹੈ। ਜੇ ਇਹ ਦੋਸ਼ ਲੱਗੇ ਨੇ ਕਿ ਇਹਦੇ 'ਚ ਗੜਬੜ ਹੈ, ਇਹਦਾ ਸਪਸ਼ਟੀਕਰਨ ਖੁਦ ਐਸ ਐਸ ਸਾਰੋਂ ਇੱਕ ਬਹੁਤ ਵੱਡੀ ਸ਼ਖਸੀਅਤ ਨੇ। ਤੁਹਾਨੂੰ ਯਾਦ ਹੋਵੇਗਾ ਜਦੋਂ ਡੇਰੇ ਵਾਲੇ ਦੇ ਮਾਮਲੇ 'ਚ ਸਜ਼ਾ ਦਾ ਐਲਾਨ ਹੋਇਆ ਸੀ ਪੰਚਕੂਲਾ ਦੀ ਅਦਾਲਤ 'ਚੋਂ, ਹਾਲੇ ਐਲਾਨ ਨਹੀਂ ਸੀ ਹੋਇਆ, ਹਾਲ ਤਾਂ ਦੋਸ਼ੀ ਕਰਾਰ ਦਿੱਤਾ ਸੀ, ਤੇ ਜਿਹੜਾ ਐਡਾ ਵੱਡਾ ਇੱਥੇ ਬਵਾਲ ਖੜਾ ਹੋਇਆ ਸੀ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਕਿ ਸਭ ਤੋਂ ਵੱਧ ਭੂਮਿਕਾ ਉਹਦੇ ਵਿੱਚ ਅਮਨ ਕਾਨੂੰਨ ਨੂੰ ਸਾਂਭਣ ਦੀ ਜਸਟਿਸ ਸਾਰੋਂ ਦੀ ਰਹੀ, ਤੇ ਦੂਜਾ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ।
ਜਿਨ੍ਹਾਂ ਨੇ ਆਪ ਨਾਕਿਆਂ ਤੇ ਜਾ ਜਾ ਕੇ ਪੁਲਿਸ ਕਰਮਚਾਰੀਆਂ ਦੀ ਪ੍ਰਸ਼ੰਸਾ ਕੀਤੀ ਸੀ। ਸੋ ਇਸ ਮਾਮਲੇ ਦੇ ਵਿੱਚ ਮੇਰਾ ਖਿਆਲ ਹੈ ਕਿ ਸਾਰੋ ਸਾਹਿਬ ਇੱਥੇ ਵੀ ਆਪਣੀ ਭੂਮਿਕਾ ਉਸੇ ਤਰ੍ਹਾਂ ਇੱਕ ਨਿਰਪੱਖਤਾ ਵਾਲੀ ਜ਼ਰੂਰ ਹੋਵੇਗੀ, ਉਹਨਾਂ ਤੋਂ ਇਹ ਆਸ ਕੀਤੀ ਜਾ ਸਕਦੀ
ਜੀ। ਸੋ ਦੂਜੇ ਪਾਸੇ ਭਾਈ ਸੁਖਰਾਜ ਜੋ ਕਿ ਬੇਅਦਬੀ ਦਾ ਮੁੱਦਾ ਚੁੱਕਦੇ ਨੇ ਤੇ ਉਹਨਾਂ ਵੱਲੋਂ ਵੀ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਚਿੱਠੀ ਲਿਖੀ ਗਈ ਹੈ ਤੇ ਕਿਹਾ ਗਿਆ ਕਿ ਜੋ ਤੁਸੀਂ ਕਿਹਾ ਸੀ ਵੀ ਇਨਵਿਲ ਲਾਗੂ ਕੀਤਾ ਜਾਵੇ, ਉਸ ਤਰ੍ਹਾਂ ਕੁਝ ਵੀ ਨਹੀਂ ਹੋ ਰਿਹਾ ਜੀ।
ਦੇਖੋ, ਭਾਈ ਸੁਖਰਾਜ ਸਿੰਘ, ਜਿਹੜੀ ਕੋਟਕਪੂਰਾ ਤੇ ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲੀ ਸੀ, ਉਹਦੇ ਵਿੱਚ ਦੋ ਵਿਅਕਤੀ ਇਸ ਸੰਸਾਰ ਨੂੰ ਉਸ ਕਾਂਡ ਚ ਅਲਵਿਦਾ ਕਹਿ ਗਏ ਸੀਗੇ। ਇੱਕ ਸੁਖਰਾਜ ਸਿੰਘ ਦੇ ਪਿਤਾ ਕ੍ਰਿਸ਼ਨ ਭਗਵਾਨ ਸਿੰਘ, ਦੂਜੇ ਸੀਗੇ ਗੁਰਜੀਤ ਸਿੰਘ ਨਿਆਮੀਆਂ, ਉਦੋਂ ਇਹਦੇ ਵਿੱਚ ਸਨ। ਸੋ ਉਹਨਾਂ ਨੇ ਚਿੱਠੀ ਲਿਖੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ। ਉਹਨਾਂ ਨੇ ਚਿੱਠੀ ਵੈਸੇ ਲਿਖਤੀ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ, ਖਾਸ ਕਰ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਅਕਾਲੀ ਦਲ ਦੇ ਕਈ ਹਿੱਸੇਦਾਰ ਨੇ, ਉਹ ਜਾ ਜਾ ਕੇ ਵਫਦ ਦੇ ਰੂਪ ਦੇ ਵਿੱਚ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਸੌਂਪ ਰਹੇ ਨੇ। ਇਹਨਾਂ ਨੇ ਕਿਹਾ ਕੀ ਹੈ? ਇਹ ਕਹਿੰਦੇ ਕਿ ਜਿਹੜਾ ਤੁਸੀਂ 2 ਦਸੰਬਰ ਨੂੰ ਫੈਸਲਾ ਸੁਣਾਇਆ, ਜਿਹੜਿਆਂ ਨੇ ਹੁਣ ਤੱਕ ਆਪਣੇ ਆਪ ਨੂੰ ਪੰਥਕ ਦਾ ਮਖੌਟਾ ਪਾ ਕੇ ਰੱਖਿਆ ਕਥਿਤ ਰੂਪ ਦੇ ਵਿੱਚ, ਉਹੀ ਨਹੀਂ ਮੰਨਦੇ। ਉਹਨਾਂ ਨੇ ਜਥੇਦਾਰ ਸਾਹਿਬ ਵਾਲੀ ਕਮੇਟੀ ਨੂੰ ਹਾਸੋਹੀਣੀ ਕਰਤਾ ਤੇ ਆਪਣੀ ਕਮੇਟੀ ਆਪ ਬਣਾ ਲਈ। ਇੱਕ ਹਾਸੋਹੀਣੀ ਗੱਲ ਹੋਰ ਕੀਤੀ, ਕਹਿੰਦੇ ਜੀ ਜਿਹੜਾ ਵਡਾਲਾ ਸਾਹਿਬ ਨੇ, ਜਿਨ੍ਹਾਂ ਨੂੰ ਇਹਨਾਂ ਨੇ ਸੁਧਾਰ ਲਹਿਰ ਦਾ ਕਨਵੀਨਰ ਬਣਾਇਆ ਹੋਇਆ ਹੈ, ਉਹ ਤਾਂ ਅਸੀਂ ਕੱਢੇ ਹੋਏ ਨੇ। ਪਹਿਲਾਂ ਅਨੁਸ਼ਾਸਨੀ ਕਮੇਟੀ ਕੋਲੇ ਪੇਸ਼ ਹੋਣ ਆ ਕੇ ਫਿਰ ਜਾ ਕੇ ਉਹਨਾਂ ਨੂੰ ਕਿਤੇ ਅਸੀਂ ਕੋਈ ਸੁਣਾਂਗੇ, ਫਿਰ ਦੇਖਾਂਗੇ। ਆ ਹੁਣ ਕੱਲ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਿਉਣ, ਤੇ ਲਾਤਾ ਜੀ ਉਹਨਾਂ ਨੂੰ ਵੀ ਐਡਜਸਟ ਕਰਤਾ। ਉਹ ਸ਼੍ਰੀਮਾਨ ਜੀ, ਤੁਹਾਨੂੰ ਐਡਜਸਟ ਕਰਨ ਨੂੰ ਨਹੀਂ ਕਿਹਾ, ਤੇ ਤੁਸੀਂ ਹਰ ਢੰਗ ਨੂੰ ਆਪਣੇ ਢੰਗ ਨਾਲ ਹੀ ਲਈ ਜਾਂਦੇ ਹੋ। ਤੁਹਾਨੂੰ ਇਹ ਕਿਹਾ ਗਿਆ ਸੀਗਾ ਕਿ ਆ 6 ਜਾਂ 7 ਜੋ ਵੀ ਹੈ, ਇਹ ਕਮੇਟੀ ਦੀ ਨਿਗਰਾਨੀ ਵਿੱਚ ਭਰਤੀ ਹੋਵੇਗੀ ਤਾਂ ਕਿ ਜਾਲੀ ਭਰਤੀ ਨਾ ਹੋਵੇ। ਉਹਨਾਂ ਨੂੰ ਫਰੀਦਕੋਟ ਦਾ ਬਣਾਤਾ। ਉਹ ਕਹਿੰਦੇ ਇੱਕ ਵਾਰ ਫੇਰ ਪੰਥ ਦਾ ਨੁਮਾਇੰਦਾ ਸਿਆਸੀ ਜਮਾਤ, ਤੁਸੀਂ ਬਹੁਤ ਵਧੀਆ ਕਦਮ ਕੀਤਾ ਸੀ ਤੇ ਅਕਾਲੀ ਦਲ ਦੀ ਸਿਆਸਤ ਇਸ ਤਰੀਕੇ ਨਾਲ ਮੁੜ ਕੇ ਉੱਭਰ ਸਕਦੀ ਸੀ। ਕਹਿੰਦੇ ਕਿ 2 ਦਸੰਬਰ ਦੇ ਹੁਕਮਨਾਮੇ ਦੇ ਜੋ ਧੱਜੀਆਂ ਇਹਨਾਂ ਨੇ ਉਡਾਤੀਆਂ, ਅਕਾਲ ਤਖਤ ਸਾਹਿਬ ਦੀ ਤਾਂ ਮਾਨ ਮਰਿਆਦਾ ਤੇ ਵੀ ਸਵਾਲ ਖੜੇ ਕਰਤੇ ਨੇ। ਇਹ ਤਾਂ ਕਹਿੰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਥੋੜੀ ਆ, ਅਸੀਂ ਸੁਪਰੀਮ ਹੈ। ਪਤਾ ਨਹੀਂ ਇਹਨਾਂ ਦੀ ਜਿਹੜੀ ਜਿੱਦਬਾਜ਼ੀ ਹੈ, ਇਹਨਾਂ ਦਾ ਜਿਹੜਾ ਹੰਕਾਰ ਹੈ, ਉਹ ਅਜੇ ਕਦੋਂ ਕੁ ਤੱਕ। 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਲੋਕ ਸਭਾ 'ਚ, 3 ਬੰਦੇ ਰਹਿ ਗਏ, 3 ਚੋਂ 2 ਤੁਹਾਡੇ ਨਾਲ ਨਹੀਂ, 1 ਰਹਿ ਗਿਆ। ਤੇ ਅਜੇ ਪਤਾ ਨਹੀਂ ਇਹ ਕਿਹੜੇ ਜਰਨੈਲ ਦੀ ਗੱਲ ਕਰਦਾ, ਕਿ ਜਰਨੈਲ ਦੀ ਕਿਹੜੀ ਪਰਜਾ ਹੈ। 5-7 ਬੰਦੇ ਆਪੇ ਬਣਾ ਲੈਂਦੇ ਨੇ ਤਾਂ ਆਪੇ ਹੀ ਉਹ ਨਿਯਮ ਢੇਰੀ ਕਰ ਦਿੰਦੇ ਨੇ। ਇਹ ਚਿੱਠੀ ਸੁਖਰਾਜ ਸਿੰਘ ਹੋਰਾਂ ਨੇ ਜਥੇਦਾਰ ਸਾਹਿਬ ਨੂੰ ਲਿਖੀ ਹੈ ਤੇ ਉਹਨਾਂ ਤੋਂ ਪੁੱਛਿਆ ਵੀ ਦੱਸੋ। ਤੇ ਮੇਰਾ ਖਿਆਲ ਆ ਸੁਖਰਾਜ ਸਿੰਘ ਹੁਣ ਜਿਹੜਾ 28 ਜਨਵਰੀ ਦੀ ਜਥੇਦਾਰ ਸਾਹਿਬ ਨੇ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲਈ ਹੈ, ਉਮੀਦ ਰੱਖਣੀ ਚਾਹੀਦੀ ਹੈ ਕਿ ਜਥੇਦਾਰ ਸਾਹਿਬ ਫੇਰ ਇੱਕ ਵਾਰ 2 ਦਸੰਬਰ ਵਾਲਾ ਰੂਪ ਲੈ ਕੇ ਉਸ ਦਿਨ ਆਉਣਗੇ। ਇਹ ਸਮੁੱਚੇ ਸਿੱਖ ਪੰਥ ਨੂੰ ਜਥੇਦਾਰ ਅਕਾਲ ਤਖਤ ਗਿਆਨੀ ਰਘਵੀਰ ਸਿੰਘ ਜੀ ਤੋਂ ਆਸ ਹੈ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਦੇ ਵਿੱਚ ਝੰਡਾ ਚੜਾਉਣਾ ਸੀਗਾ, ਪਰ 26 ਜਨਵਰੀ ਦੇ ਚੱਲਦੇ ਤੁਹਾਨੂੰ ਪਤਾ ਧਮਕੀਆਂ ਬਹੁਤ ਆਉਂਦੀਆਂ ਨੇ। ਹੁਣ ਉਹਨਾਂ ਦਾ ਜਿਹੜਾ ਪ੍ਰੋਗਰਾਮ ਆ ਬਦਲ ਦਿੱਤਾ ਗਿਆ ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਅਧਿਕਾਰੀ ਕਹਿ ਰਹੇ ਨੇ ਵੀ ਪਟਿਆਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਝੰਡਾ ਚੜਾਉਣਗੇ। ਢਿੱਲੋਂ ਸਾਹਿਬ,
ਦੇਖੋ, ਅਜੇ ਤੱਕ ਆਫੀਸ਼ੀਅਲ ਤੌਰ ਤੇ ਜਾਰੀ ਤਾਂ ਨਹੀਂ ਹੋਇਆ, ਪਰ ਸਰਕਾਰੀ ਬੁਲਾਰੇ ਕੋਲੇ ਇਹ ਸੂਚਨਾ ਪਹੁੰਚੀ ਹੈ। ਮੇਰਾ ਖਿਆਲ ਹੈ ਵਾਈਸ ਵਰਸਾ ਹੋ ਜਾਏਗਾ। ਭਗਵੰਤ ਮਾਨ ਨੇ ਝੰਡਾ ਲਹਿਰਾਉਣਾ ਸੀ ਫਰੀਦਕੋਟ ਦੇ ਵਿੱਚ, ਪਟਿਆਲੇ ਦੇ ਵਿੱਚ ਬਰਿੰਦਰ ਗੋਇਲ ਸਾਹਿਬ ਨੇ ਲਹਿਰਾਉਣਾ ਸੀ ਜਿਹੜੇ ਖਣਨ ਦੇ ਮੰਤਰੀ ਨੇ। ਇਹ ਕਾਹਦੀ ਸਰਕਾਰ ਹੈ? ਪਤਾ ਇਹ ਲੱਗਿਆ ਕਿ ਬਹੁਤ ਸਾਰੀਆਂ ਕਿਸਾਨ ਤੇ ਹੋਰ ਜਥੇਬੰਦੀਆਂ, ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ ਨੂੰ ਚਾਰਜ ਵਗੈਰਾ ਨਹੀਂ ਦਿੱਤੇ ਗਏ, ਉਹ 250 ਦੇ ਕਰੀਬ ਗਿਣਤੀ ਆ ਉਹਨਾਂ ਦੀ। ਉਹ ਕਹਿੰਦੇ ਭਗਵੰਤ ਮਾਨ ਜੀ ਆਓ, ਤੁਹਾਡਾ ਕਾਲੇ ਝੰਡਿਆਂ ਨਾਲ ਸਵਾਗਤ ਕਰਾਂਗੇ। ਜੇ 250 ਪਿੰਡਾਂ ਦੇ ਵਿੱਚ ਹਾਹਾਕਾਰ ਮੱਚ ਗਈ, ਉੱਥੇ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆ ਜਾਣਗੇ।
ਇਹ ਜਿਹੜਾ ਖੁਫੀਆ ਤੰਤਰ ਹੈ, ਇਹ ਸਿਰਫ ਵਿਖਾਵੇ ਦੇ ਸ਼ੇਰ ਬਣਾ ਕੇ ਰੱਖੇ ਹੈ। ਇਹਨਾਂ ਨੇ ਪਹਿਲਾਂ ਤੁਹਾਨੂੰ ਇਸ ਬਾਰੇ ਜਾਣਕਾਰੀ ਕਿਉਂ ਨਾ ਦਿੱਤੀ? ਤੁਸੀਂ ਅੱਜ ਥੋੜ੍ਹੀ ਅਨਾਉਂਸ ਕੀਤਾ ਹੈ। ਇਹਨੂੰ ਤਾਂ 15-20 ਦਿਨ ਹੋ ਚੁੱਕੇ ਨੇ ਕਿ ਕਿਹਨੇ ਕਿੱਥੇ ਝੰਡਾ ਝੁਲਾਉਣਾ ਹੈ। ਜਿੱਥੇ ਮੁੱਖ ਮੰਤਰੀ ਜਾਵੇ, ਆਮ ਤੌਰ ਤੇ ਉੱਥੋਂ ਦਾ ਖੁਫੀਆ ਤੰਤਰ ਰਿਪੋਰਟ ਲਿਆ ਕੇ ਦਿੰਦਾ ਹੈ। ਅਖਬਾਰਾਂ 'ਚ ਜਾਰੀ ਬਾਅਦ 'ਚ ਹੁੰਦੀ ਹੈ, ਪਹਿਲਾਂ ਅੰਦਰ ਖਾਤੇ ਤੈਅ ਹੋ ਜਾਂਦਾ ਹੈ ਕਿ ਆਹ ਇੱਥੇ ਹੈ, ਜਿੱਥੇ ਗਵਰਨਰ ਸਾਹਿਬ ਨੇ ਜਾਣਾ ਜਲੰਧਰ 'ਚ ਤੇ ਜਿੱਥੇ ਮੁੱਖ ਮੰਤਰੀ ਨੇ ਜਾਣਾ ਹੈ, ਤੇ ਉੱਥੇ ਉਹ ਤਾਂ ਪਹਿਲਾਂ ਰਿਪੋਰਟਾਂ ਤੇ ਰਿਪੋਰਟਾਂ ਆ ਜਾਂਦੀਆਂ ਨੇ। ਕਿਉਂ ਕਿ ਉੱਥੋਂ ਦੀ ਸਥਿਤੀ ਆ ਜੀ, ਆ ਤੁਹਾਡੇ ਖਿਲਾਫ ਜਾ ਸਕਦਾ ਹੈ, ਇਹ ਉਸ ਤੰਤਰ ਨੇ ਦਿੱਤਾ ਕਿਉਂ ਨਹੀਂ? ਸੋ ਪਤਾ ਨਹੀਂ, ਹੁਣ ਰਸਮੀ ਤੌਰ ਤੇ ਕਹਿੰਦੇ ਆ ਕਿ ਐਲਾਨ ਹੋ ਜਾਏਗਾ, ਪਰ ਇਹ ਹੋ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੁਬਾਰਾ ਫੇਰ ਇੱਕ ਵਾਰ, ਪਿਛਲੀ ਵਾਰ ਉਹਨਾਂ ਨੇ 15 ਅਗਸਤ ਤੇ ਵੀ ਇੱਥੇ ਝੰਡਾ ਝੁਲਾਇਆ ਸੀ ਤੇ ਹੁਣ ਫੇਰ ਪਟਿਆਲੇ ਦੇ ਪੋਲੋ ਗਰਾਊਂਡ ਦੇ ਵਿੱਚ ਝੰਡਾ ਝੁਲਾ ਸਕਦੇ ਆ। ਇੱਕ ਗੱਲ ਮੈਂ ਬੜੀ ਸਪਸ਼ਟ ਕਰਦਾ ਕਿ ਇਹ ਸਮਾਗਮ ਰਾਜ ਪੱਧਰੀ ਨਹੀਂ ਹੁੰਦਾ ਮੁੱਖ ਮੰਤਰੀ ਦਾ। 15 ਅਗਸਤ ਰਾਜ ਪੱਧਰੀ ਹੁੰਦਾ ਹੈ, ਇਹਦੇ ਵਿੱਚ ਗਵਰਨਰ ਸਾਹਿਬ ਦਾ ਜਿਹੜਾ ਸਮਾਗਮ ਹੈ ਉਹ ਰਾਜ ਪੱਧਰੀ ਹੁੰਦਾ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਸਰਵਨ ਸਿੰਘ ਪੰਧੇਰ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਕਿਸਾਨਾਂ ਦਾ ਇਕੱਠ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਆਪਾਂ 26 ਜਨਵਰੀ ਵਾਲੇ ਦਿਨ ਟਰੈਕਟਰ ਮਾਰਚ ਕੱਢਾਂਗੇ ਤੇ ਭਾਜਪਾ ਦੇ ਘਰ ਵੀ ਘੇਰਾਂਗੇ ਜੀ।
ਚਲੋ ਜੀ, ਕੱਢੋ ਟਰੈਕਟਰ ਮਾਰਚ। ਇਹਨਾਂ ਦਾ ਆਪਣਾ ਪ੍ਰੋਗਰਾਮ ਹੈ ਕਿ ਭਾਜਪਾ ਵਾਲਿਆਂ ਦੇ ਘਰ ਘੇਰਨੇ ਨੇ, ਘੇਰੋ। ਪਰ ਥੋੜ੍ਹਾ ਬਹੁਤਾ ਜੇ ਇਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਆ ਉੱਥੇ ਇੱਕ ਅੱਧਾ ਦਿਨ ਪਾਸਾ ਆਸਾ ਕਰ ਲਿਆ ਕਰੋ ਤਾਂ ਜ਼ਿਆਦਾ ਵਧੀਆ ਨਹੀਂ? ਅਸੀਂ ਬਿਨਾਂ ਮਤਲਬ ਤੋਂ ਆਮ ਲੋਕਾਂ ਦੇ ਵਿੱਚ ਵੀ ਹੋਰ ਤਰ੍ਹਾਂ ਦਾ ਅਕਸ ਲੈ ਕੇ ਚੱਲੇ ਹਾਂ, ਜਿਹਤੋਂ ਬਚਣਾ ਚਾਹੀਦਾ। ਸੋ ਇੱਕ ਤਾਂ ਉਹਨਾਂ ਨੇ ਉਹ ਕਹਿਤਾ ਤੇ 29 ਜਨਵਰੀ ਨੂੰ ਇਹ ਕਹਿੰਦੇ ਜੀ ਸ਼ੰਭੂ ਮੋਰਚੇ ਵੱਲ ਹਜ਼ਾਰਾਂ ਟਰੈਕਟਰਾਂ ਰਾਹੀਂ ਦਿੱਲੀ ਕੂਚ ਕਰਨ ਦੇ ਦਿੱਤੇ ਪ੍ਰੋਗਰਾਮ ਲਈ ਕਿਸਾਨਾਂ ਨੂੰ ਉਹਨਾਂ ਦੀ ਅਗਵਾਈ ਅਸੀਂ ਕਰਾਂਗੇ। ਇੱਕ ਰੈਲੀ ਕੀਤੀ ਜਾ ਰਹੀ ਹੈ ਜੰਡਿਆਲਾ ਗੁਰੂ ਵਿਖੇ 29 ਜਨਵਰੀ ਨੂੰ। ਸ਼ੰਭੂ ਮੋਰਚੇ ਵੱਲ ਜਿਹੜਾ ਕੂਚ ਕਰਨ, ਪਤਾ ਨਹੀਂ ਇਹਨਾਂ ਨੇ ਰੈਲੀ ਸ਼ੰਭੂ ਚ ਆ ਕੇ ਕਰਨੀ ਹੈ, ਪਰ ਉਹ ਕਹਿੰਦੇ ਆ ਕਿ ਜੰਡਿਆਲਾ ਗੁਰੂ ਤੋਂ ਇਹ ਸਰਵਣ ਸਿੰਘ ਪੰਧੇਰ ਹੋਰੀਂ ਉਸ ਜਥੇ ਦੀ ਅਗਵਾਈ ਕਰਕੇ ਇੱਥੇ ਪਹੁੰਚਣਗੇ। ਕਿਸਾਨਾਂ ਦਾ ਆਪਣਾ ਆਪਣਾ ਤਰੀਕਾ, ਪਰ ਅਜੇ ਤਾਂ 14 ਫਰਵਰੀ ਨੂੰ ਤੁਹਾਡੀ ਗੱਲਬਾਤ ਹੋਣੀ ਹੈ ਤੇ ਜੇ ਪਹਿਲਾਂ ਤੁਸੀਂ ਆ ਘਰ ਘੇਰਨੇ ਆ, ਉਹ ਘੇਰਨੇ ਆ, ਤੇ 14 ਨੂੰ ਜਾ ਕੇ ਸਰਕਾਰ ਨੇ ਫਿਰ ਪੱਲਾ ਚੱਕਤਾ ਕਿ ਜਾ ਘੇਰ ਲਓ ਘਰ ਜਾ ਕੇ ਜਿੱਥੇ ਘੇਰਨੇ ਨੇ, ਤੁਹਾਨੂੰ 14 ਫਰਵਰੀ ਦਾ ਇੰਤਜ਼ਾਰ ਵੀ ਨਹੀਂ ਹੁੰਦਾ, ਮੌਕਾ ਦੱਸੇਗਾ। ਹੁਣ ਇਹ ਜਾਣਨ ਤੇ ਉਧਰੋਂ ਕੇਂਦਰ ਦੀ ਸਰਕਾਰ ਜਾਣੇ, ਪਰ ਇਹ ਸਾਰੇ ਇੱਕ ਰਿਵਿਊ ਕਰ ਲੈਣ। ਇਹ ਸਾਲ ਭਰ ਦੇ ਵਿੱਚ ਸੰਘਰਸ਼ ਕਰਨ ਵਾਲਿਆਂ ਨੇ ਤੇ ਹੋਰਾਂ ਨੇ ਤੇ ਪੰਜਾਬ ਨੇ ਖੱਟਿਆ ਕੀ ਹੈ? ਇੱਕ ਇਹ ਵੀ ਜਥੇਬੰਦੀਆਂ ਵੀ ਜਾਰੀ ਕਰ ਦੇਣ ਕਿ ਪੰਜਾਬ ਜਾ ਕੇ ਖੜ ਕਿੱਥੇ ਗਿਆ ਹੈ।
ਜੀ ਢੁੱਲ ਸਾਹਿਬ, ਪੰਜਾਬ ਦੇ ਵਿੱਚ ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਖੜਾ ਹੀ ਹੁੰਦਾ ਹੈ ਤੇ ਕਦੇ ਕੋਈ ਕਦੇ ਕੋਈ, ਤੇ ਹੁਣ ਚਾਈਨਾ ਡੋਰ ਆ ਉਹ ਬੜੀ ਵੱਡੀ ਸਮੱਸਿਆ ਬਣੀ ਹੋਈ ਹੈ। ਹਾਲਾਂਕਿ ਨਸ਼ੇ ਨੂੰ ਲੈ ਕੇ ਕੀ ਗੱਲਾਂ ਕੀਤੀਆਂ ਜਾਂਦੀਆਂ, ਨਸ਼ਾ ਫੜਨਾ ਤਾਂ ਦੂਰ ਦੀ ਗੱਲ ਹੈ, ਚਾਈਨਾ ਡੋਰ ਨਹੀਂ ਪੁਲਿਸ ਤੋਂ ਫੜੀ ਜਾ ਰਹੀ ਜੀ, ਵੀ ਅਸੀਂ ਕੋਈ ਹੋਰ ਰੂਪ ਦੇ ਵਿੱਚ ਪੁਲਿਸ ਭੇਜ ਦਈਏ, ਸਿਵਲ ਦੇ ਵਿੱਚ ਬੰਦੇ ਭੇਜ ਦਈਏ, ਦੁਕਾਨਾਂ ਦੇ ਉੱਪਰ ਟਰੈਪ ਲਾ ਲਈਏ। ਹਾਲਾਂਕਿ ਵਿਕਦੀ ਬਾਜ਼ਾਰਾਂ ਦੇ ਵਿੱਚ ਹੀ ਹੈ, ਵਿਕਦੀ ਵੱਧ ਰੇਟ ਦੇ ਉੱਤੇ ਹੈ। ਪ੍ਰਸ਼ਾਸਨ ਹੀ ਪੂਰੀ ਸਖਤੀ ਦਿਖਾਉਂਦਾ, ਪਰ ਪਤਾ ਨਹੀਂ ਕਿਉਂ ਇੰਨੀ ਅਣਗਹਿਲੀ ਹੈ ਵੀ ਚਾਈਨਾ ਡੋਰ ਦੇ ਬੰਦੇ ਨਹੀਂ ਫੜੇ ਜਾਂਦੇ। ਇੰਨਾ ਨੁਕਸਾਨ ਹੁੰਦਾ ਜੀ, ਪੰਛੀਆਂ ਦਾ ਨੁਕਸਾਨ ਹੁੰਦਾ, ਆਦਮੀਆਂ ਦਾ ਨੁਕਸਾਨ ਹੁੰਦਾ ਜੀ।
ਦੇਖੋ, ਇਸ ਵਾਰ ਇਹਨਾਂ ਨੇ ਬਸੰਤ ਜੇ 2 ਤਰੀਕ ਨੂੰ ਆ, ਉਦੋਂ ਪਹਿਲਾਂ ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ, ਵਿਹੜੇ ਬੈਠੀ ਜੰਨ ਬਿੰਨੋ ਕੁੜੀ ਦੇ ਕੰਨ, ਦੀਵਾਲੀ ਵੇਲੇ ਨੇੜੇ ਜਾ ਕੇ ਕਹਿਣਗੇ ਪਟਾਕਿਆਂ ਤੇ ਪਾਬੰਦੀ, ਵੱਡੇ ਪਟਾਕੇ ਨਹੀਂ ਚੱਲਣਗੇ, ਆਹ ਨਹੀਂ ਹੋਣਗੇ, ਉਹ ਨਹੀਂ ਹੋਣਗੇ। ਅੱਜ ਕਰੋ, ਅੱਜ ਫੈਕਟਰੀਆਂ ਬੰਦ ਕਰ ਦਿਓ, ਜੇ ਬਣਨਗੇ ਨਹੀਂ ਤੇ ਵਿਕਣਗੇ ਕਿਵੇਂ? ਇਹ ਡੋਰ ਆਉਂਦੀ ਕਿੱਥੋਂ ਹੈ, ਲੈ ਕੇ ਕੌਣ ਆਉਂਦਾ? ਕੋਈ ਇਹਦੇ ਵਿੱਚ ਆਮ ਲੋਕ ਨਹੀਂ ਆਉਂਦੇ, ਇਹਦੇ ਵਿੱਚ ਕੋਈ ਵੱਡਾ ਵਪਾਰੀ ਸ਼ਾਮਲ ਹੈ ਜਿਹੜਾ ਕਿਸੇ ਵੱਡੇ ਸਿਆਸਤਦਾਨ ਦੇ ਨਾਲ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਜੁੜਿਆ ਹੋਇਆ, ਕਥਿਤ ਰੂਪ 'ਚ। ਸੋ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਇਹ ਤੇਜ਼ੀ ਨਾਲ ਛਾਪੇਮਾਰੀ ਕੀਤੀ ਜਾ ਰਹੀ ਹੈ। ਆਪਣੇ ਸ਼ਹਿਰ 'ਚ ਵੀ ਬਹੁਤ ਹੋਏ ਨੇ। ਅੱਜ ਇਕੱਲਿਆਂ 116 ਗੱਟੂ ਫੜੇ ਗਏ ਨੇ ਚਾਈਨਾ ਡੋਰ ਦੇ ਤੇ ਪਿਛਲੇ 20 ਦਿਨਾਂ ਦੇ ਵਿੱਚ 80,000 ਤੋਂ ਵੀ ਵੱਧ, ਕਿ 80,000 ਦੇ ਲਗਭਗ ਕਾਰਵਾਈ ਤਹਿਤ ਇਹ ਚਾਈਨਾ ਡੋਰ ਦੇ ਗੱਟੂ ਫੜੇ ਨੇ ਇਹਦਾ ਮਤਲਬ ਕੁਝ ਕਾਰਵਾਈ ਤਾਂ ਹੋਈ ਆ, ਪੁਲਿਸ ਨੇ ਘਰੇ ਬੈਠੇ ਤਾਂ ਨਹੀਂ ਫੜ ਲਏ, ਉਹਨਾਂ ਨੇ ਛਾਪੇਮਾਰੀ ਵਗੈਰਾ ਕੀਤੀ ਹੈ।
ਜੀ। ਜੀ।
ਪਰ ਜੇ ਲਗਾਤਾਰਤਾ ਦੇ ਵਿੱਚ ਹੋਵੇ, ਕੋਈ ਸ਼ੱਕ ਨਹੀਂ ਇਹ ਉਹਨਾਂ ਜਾਨਵਰਾਂ ਦਾ, ਇੱਕ ਵਾਰੀ ਜਾਨਵਰ ਵਿੱਚ ਫਸ ਗਿਆ, ਸਾਡੀਆਂ ਬਹੁਤ ਸਾਰੀਆਂ ਉਹ ਸੰਸਥਾਵਾਂ ਵੀ ਹੈਗੀਆਂ ਨੇ ਜਿਹੜੀਆਂ ਉਹ ਫਸੇ ਹੋਏ ਜਾਨਵਰਾਂ ਨੂੰ ਕੱਢਦੀਆਂ ਨੇ, ਉਹਨਾਂ ਦੀ ਰਾਖੀ ਕਰਦੀਆਂ ਨੇ, ਉਹਨਾਂ ਨੂੰ ਤੰਦਰੁਸਤ ਕਰਦੀਆਂ ਨੇ ਮੱਲਮ ਵਗੈਰਾ ਲਾ ਕੇ।
ਜੀ ਜੀ।
ਮੈਨੂੰ ਯਾਦ ਆ, ਅਸੀਂ ਐਨਵਾਇਰਮੈਂਟ ਪਾਰਕ ਵੱਲੋਂ ਹਰ ਵਾਰ ਇੱਕ ਟੂਰ ਜਾਂਦੇ ਹੁੰਦੇ ਆ, ਕਈ ਵਾਰੀ ਦੋ ਵੀ ਹੋ ਜਾਂਦੇ ਆ। ਅਸੀਂ ਟੂਰ ਤੇ ਗਏ ਆ, ਪੰਚਕੂਲਾ ਟੱਪ ਕੇ ਜਿੱਥੇ ਟੋਲ ਟੈਕਸ ਆ ਉਹਦੇ ਨਾਲ ਸੱਜੇ ਪਾਸੇ ਜਾ ਕੇ ਇੱਕ ਹਰਿਆਣੇ ਦਾ ਥਾਂ ਆ ਜਿੱਥੇ ਬਹੁਤ ਵਧੀਆ ਪਾਰਕ ਬਣਿਆ ਹੋਇਆ, ਖਾਸ ਕਰ ਉਹਨਾਂ ਨੇ ਹਰਬਲ ਬੂਟੇ ਲੋੜ ਤੋਂ ਵੱਧ ਤਿਆਰ ਕੀਤੇ ਆ। ਅਸੀਂ ਘੁੰਮਦੇ ਘੁੰਮਦੇ ਇੱਕ ਪਾਸੇ ਨੂੰ ਗਏ, ਅੱਗੇ ਦੇਖਦੇ ਕੀ ਆ ਕਿ ਇੱਕ 12 ਸਿੰਘਾ ਫਸਿਆ ਹੋਇਆ ਜਾਲੀ 'ਚ।
ਜੀ।
ਸਾਡੇ ਸਾਰੇ ਬੰਦੇ ਇਕੱਠੇ ਹੋ ਕੇ ਆ ਗਏ, ਕੋਈ ਪਲਾਸ ਲੈ ਆਇਆ, ਹੋਰ ਲੈ ਆਇਆ। ਉਹਨੂੰ 12 ਸਿੰਘੇ ਨੂੰ ਪਕੜ ਕੇ ਤਾਰਾਂ ਵੱਢੀਆਂ, ਉਹਨੂੰ ਆਜ਼ਾਦ ਕੀਤਾ ਤੇ ਉਹ ਐਡੀ ਤੇਜ਼ੀ ਨਾਲ ਥੱਲੇ ਨੂੰ ਗਿਆ, ਅੱਗੋਂ ਉਹਨੂੰ ਹੋਰ ਟੱਕਰ ਗਏ। ਭਾਵ ਇਹ ਜਿਹੜੇ ਬੇਜ਼ਬਾਨ ਜਾਨਵਰ ਨੇ, ਉਹਨਾਂ ਦੇ ਜਾਨ ਦਾ ਖੌਅ ਬਣਦਾ। ਇਹਦੇ ਤੇ ਤਾਂ ਸਜ਼ਾ ਹੋਣੀ ਚਾਹੀਦੀ ਹੈ ਬਹੁਤ ਜ਼ਿਆਦਾ, ਜਿਹੜਾ ਇਹ ਗੱਟੂ ਰੱਖਦੇ ਨੇ, ਜਿਹੜੇ ਉਹਨਾਂ ਬੇਜ਼ਬਾਨਾਂ ਨੂੰ ਕਤਲ ਕਰਦੇ ਆ। ਤੇ ਤੁਸੀਂ ਆਹ ਫੜ ਲਿਆਏ, ਉਹ 4 ਦਿਨ ਚੁੱਪ ਕਰ ਜਾਣਗੇ, ਫੇਰ ਲੈ ਆਉਣਗੇ। ਤੇ ਜੇ ਕੁਝ ਤੇ ਉੱਤੇ ਬਣਦੀ ਬਕਾਇਦਾ ਕਾਰਵਾਈ ਹੋ ਜਾਂਦੀ ਤਾਂ ਦੂਜਾ ਕਦੇ ਇਸ ਪਾਸੇ ਵੱਲ ਮੂੰਹ ਨਾ ਕਰਦੇ ਹੋਣ।
ਜੀ। ਸੋ ਦੂਜੇ ਪਾਸੇ ਇਮੀਗ੍ਰੇਸ਼ਨ ਨੂੰ ਲੈ ਕੇ ਇੱਕ ਵੱਡੀ ਕਾਰਵਾਈ ਕੀਤੀ ਹੈ ਪ੍ਰਸ਼ਾਸਨ ਨੇ। ਅੰਮ੍ਰਿਤਸਰ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਬੰਦ ਕਰ ਦਿੱਤੇ ਗਏ ਨੇ ਜੀ।
ਧਰਵਿੰਦਰ ਜੀ, ਉੱਥੋਂ ਦੇ ਵਧੀਕ ਡਿਪਟੀ ਕਮਿਸ਼ਨਰ ਨੇ ਜਿਨ੍ਹਾਂ ਦਾ ਨਾਮ ਹੈ ਜੋਤੀ ਬਾਲਾ।
ਜੀ।
ਹੁਣ ਜਦੋਂ ਆਸੇ-ਪਾਸੇ ਬਹੁਤ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਵਾਲਿਆਂ ਦਾ ਰੌਲਾ ਪੈ ਗਿਆ, ਫਿਰ ਫਾਈਲਾਂ ਦੇ ਉੱਤੇ ਜਿਹੜੀ ਖਾਸੀ ਮਿੱਟੀ ਪਈ ਹੋਈ ਸੀ ਉਹ ਸਾਡੇ ਪ੍ਰਸ਼ਾਸਨ ਵਾਲਿਆਂ ਨੇ ਵੀ ਝਾੜ ਲਈ। ਇਹ ਜਦੋਂ ਕੁਝ ਵਾਪਰਦਾ ਉਦੋਂ ਕਾਰਵਾਈ ਨਾ ਹੋਵੇ ਤਾਂ ਲਗਾਤਾਰਤਾ ਦੇ ਵਿੱਚ ਹੁੰਦੀਆਂ ਰਹਿਣ, ਤਾਂ ਕਿ ਉਲੰਘਣਾ ਵਾਲੇ ਪੈਦਾ ਹੀ ਨਾ ਹੋਣ। ਗੱਲ ਕੀ ਹੈ, ਕਹਿੰਦੇ ਕਿ ਯੂਕਰੇਨ ਦੀ ਜੰਗ ਲਈ ਭੇਜਣ ਦੀਆਂ ਘਟਨਾਵਾਂ ਤੋਂ ਬਾਅਦ ਇਹ ਜਿਹੜੇ ਆਈਲੈਟਸ ਕੋਚਿੰਗ ਸੈਂਟਰ ਸੀ, ਉੱਥੋਂ ਦੇ ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਨੇ, ਜਿਹਨੂੰ ਆਪਾਂ ADC ਕਹਿੰਦੇ ਆ, ਇਹ ਮੈਡਮ ਜੋਤੀ ਬਾਲਾ, ਉਹਨਾਂ ਨੇ ਮਨੁੱਖੀ ਤਸਕਰੀ ਐਕਟ 2012 ਤੇ Punjab travel professional regulation act 2012 ਤਹਿਤ ਕਾਰਵਾਈ ਕਰਦਿਆਂ ਜਦੋਂ ਇਹਨਾਂ ਦਫ਼ਤਰਾਂ ਦੇ ਵਿੱਚ ਜਾ ਕੇ ਚੈੱਕ ਕੀਤਾ ਤੇ ਕਈ ਭੱਦਰ ਪੁਰਸ਼ਾਂ ਨੇ ਤਾਂ ਉਹ ਲਾਇਸੈਂਸ ਰਿਨਿਊ ਹੀ ਨਹੀਂ ਸੀ ਕਰਾਏ, ਉਹਨਾਂ ਦੇ ਲਾਇਸੈਂਸ ਤਾਂ ਜਿਉਂਦੀ ਤਿਉਂ ਸੀ। ਸੋ ਉਹਨਾਂ ਤੇ ਕਾਰਵਾਈ ਕਰਦਿਆਂ ਉਹਨਾਂ ਦੇ ਲਾਇਸੈਂਸ ਰੱਦ ਕਰਨ ਦਾ ਹੁਕਮ ਦੇਤਾ। ਭਾਵ ਉਹਨਾਂ ਦੀ ਦੁਕਾਨਦਾਰੀ ਜਦੋਂ ਤੱਕ ਲਾਇਸੈਂਸ ਰਿਨਿਊ ਨਹੀਂ ਹੁੰਦੇ, ਇਹਨੂੰ ਬੰਦ ਹੀ ਸਮਝਿਆ ਜਾਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਦਿੱਲੀ ਦੇ ਵਿੱਚ ਸੰਜੇ ਸਿੰਘ ਵੱਲੋਂ ਕਿਹਾ ਗਿਆ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੀ ਹੋਣਗੇ ਜੀ।
ਹਾਂ ਬਿਲਕੁਲ ਜੀ, ਉਹਨਾਂ ਦੀ ਪਾਰਟੀ ਹੈ, ਉਹਨਾਂ ਦੀ ਪਾਰਟੀ ਦੀ ਮਰਜ਼ੀ ਹੈ ਕਿਹਨੂੰ ਬਣਾਉਣਾ ਕਿਹਨੂੰ ਨਹੀਂ ਬਣਾਉਣਾ।
ਉਹ ਭਾਵੇਂ ਸੰਜੇ ਸਿੰਘ ਬਣ ਜਾਣ, ਭਾਵੇਂ ਬੀਬੀ ਆਤਿਸ਼ੀ ਬਣ ਜੇ ਤੇ ਭਾਵੇਂ ਅਰਵਿੰਦ ਕੇਜਰੀਵਾਲ ਬਣਨ, ਪਰ ਉਹਨਾਂ ਨੇ ਐਲਾਨ ਕਰਤਾ ਕਿ ਸਾਡੇ ਤਾਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਗੇ। ਪਰ ਸੰਜੇ ਸਿੰਘ ਜੀ, ਪਹਿਲਾਂ 37 ਸੀਟਾਂ ਤੇ ਆ ਜਾਓ। ਐਤਕੀਂ ਖਾਸਾ ਕੁਝ ਚੱਲਦਾ, ਚੁਫੇਰੇ ਘਰੇ ਘਿਰੇ ਹੋਏ ਹੋ ਚੁਫੇਰਿਆਂ ਤੋਂ। ਉਮੀਦ ਰੱਖਣੀ ਚਾਹੀਦੀ ਹੈ ਕਿ ਤੁਹਾਨੂੰ ਸ਼ਾਇਦ ਪਹਿਲਾਂ 37 ਸੀਟਾਂ ਪੂਰੀਆਂ ਕਰੋ, 36 ਇਹ ਸੁਪਨਾ ਫੇਰ ਲਿਓ। ਆਮ ਦਿੱਲੀ ਦੇ ਵਿੱਚ ਪ੍ਰਚਾਰ ਚੱਲ ਰਿਹਾ ਵੀ ਜੇ 35 37 ਸੀਟਾਂ ਤੇ ਤੁਸੀਂ ਰਹੇ ਤਾਂ ਡਾਢਿਆਂ ਨੇ ਤੁਹਾਨੂੰ ਸੌਖਿਆਂ ਨਹੀਂ ਕੁਰਸੀ ਤੇ ਬੈਠਣ ਦੇਣਾ। ਬਾਕੀ ਦਿੱਲੀ ਦੀ ਜਨਤਾ ਤੇ ਨਿਰਭਰ ਕਰਦਾ ਹੈ ਕਿ ਤੁਹਾਨੂੰ ਸੀਟਾਂ ਹੀ ਇੰਨੀਆਂ ਦੇ ਦੇਣ ਕਿ ਤੁਸੀਂ ਕੇਜਰੀਵਾਲ ਸਾਹਿਬ ਦਾ ਸੁਪਨਾ ਪੂਰਾ ਕਰ ਦਿਓ। ਇਹਦੇ ਵਿੱਚ ਅਦਾਲਤੀ ਆਦੇਸ਼ ਕੀ ਨੇ, ਉਹ ਵੀ ਦੇਖਣਾ ਵਾਲੀ ਗੱਲ ਹੈ, ਜਿਨ੍ਹਾਂ ਦੇ ਕਹਿਣ ਤੇ ਅਰਵਿੰਦ ਕੇਜਰੀਵਾਲ ਨੂੰ ਕੁਰਸੀ ਛੱਡਣੀ ਪਈ ਸੀ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਪ੍ਰੋਗਰਾਮ ਦੇ ਅਖੀਰ ਤੱਕ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।